ਕਬੀਰ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ। ਅਨਕ ਸਿਆਣੇ ਪਚ ਗਏ, ਨਾ ਨਿਰਵਾਰੀ ਜਾਏ। ਸਤਿਗੁਰ ਕਬੀਰ ਸਾਹਿਬ ਸਮਝ ਦੇ ਰਹੇ, ਕਿਉਂਕਿ ਗੁਰਬਾਣੀ ਦੋਨੇ ਤਰ੍ਹਾਂ ਸਮਝ ਦਿੰਦੀ ਹੈ। ਪਹਿਲਾਂ ਮਨਮੁਖ ਦੀ ਗੱਲ ਕਹਿੰਦੇ ਬੂੰਦ ਆਕਾਸ਼ ਦੀ ਉਸ ਤੇ ਪਈ, ਜਿਹੜੀ ਨਿਰਮਲ ਬੂੰਦ ਸੀ ਉਹ ਸੱਚ ਵਾਲੀ, ਪਰ ਕਹਿੰਦੇ ਐਸੀ ਉਹ ਧਰਤੀ ਐਸੀ ਜਿਹੜੀ ਭੱਠ ਵਾਲੀ ਭੱਠੀ ਵਾਂਗ ਬਲਦੀ ਪਈ ਤ੍ਰਿਸ਼ਨਾ ਵਿੱਚ, ਉਸ ਤੇ ਕੋਈ ਅਸਰ ਨਹੀਂ ਹੋਇਆ। ਹੁਣ ਗੱਲ ਕਰ ਰਹੇ ਨੇ ਉਸ ਗੁਰਮੁਖ ਦੀ ਜਿਹੜਾ ਐਸੇ ਗੁਣਾਂ ਨੂੰ ਜਾਣਦਾ, ਪਹਿਚਾਣ ਰੱਖਦਾ ਹੈ। ਉਸ ਤੇ ਕਹਿੰਦੇ ਨਿਰਮਲ ਬੂੰਦ ਆਕਾਸ਼ ਕੀ, ਲੀਨੀ ਭੂਮ ਮਿਲਾਏ। ਕਹਿੰਦੇ ਹਿਰਦੇ ਘਰ ਵਾਲੀ ਧਰਤੀ ਜਿਹੜੀ ਉਹ ਸੱਚ ਦੇ ਨਾਲ ਜੁੜੀ ਹੋਈ, ਉਸਨੇ ਕਹਿੰਦੇ ਉਸ ਬੂੰਦ ਨੂੰ ਐਸਾ ਵਿੱਚ ਮਿਲਾਉਣਾ ਕੀਤਾ, ਹਿਰਦਾ ਘਰ ਠੰਡਾ ਠਾਰ ਹੋ ਗਿਆ। ਅਨਕ ਸਿਆਣੇ ਪਚ ਗਏ। ਕਹਿੰਦੇ ਹੋਰ ਫਿਰ ਉਹ ਕਿਸੇ ਦੀ ਗੱਲ ਨਹੀਂ ਮੰਨਦਾ। ਕਈ ਤਰ੍ਹਾਂ ਦੀਆਂ ਮੱਤਾਂ ਕਹਿੰਦੇ ਕਿਸੇ ਦਾ ਉਸ ਤੇ ਫਿਰ ਅਸਰ ਨਹੀਂ ਹੁੰਦਾ, ਨਾ ਨਿਰਵਾਰੀ ਜਾਏ। ਕਹਿੰਦੇ ਉਹ ਬੂੰਦ ਪਈ ਫੇਰ ਜਾਇਆ ਨਹੀਂ ਜਾਂਦੀ। ਉਹ ਗੱਲ ਜਿਹੜੀ ਆ ਜਿਸ ਦੇ ਇੱਕ ਵਾਰ ਘਰ ਕਰ ਗਈ ਆ, ਜਿਸ ਨੂੰ ਉਹ ਸਮਝ ਆ, ਉਹ ਕਹਿੰਦੇ ਐਸਾ ਸੱਚ ਨਾਲ ਜੁੜਿਆ ਹੋਇਆ, ਉਸ ਤੇ ਬਾਹਰਲੀ ਮੱਤ ਕੋਈ, ਬਾਹਰਲਾ ਧਰਮ ਕੋਈ ਫਿਰ ਐਸਾ ਕੋਈ ਅਸਰ ਨਹੀਂ ਕਰਦਾ। ਜਿਹੜਾ ਇੱਕ ਉਸ ਪਰਮੇਸ਼ਰ ਦੀ ਗੱਲ ਨੂੰ, ਗੁਰਾਂ ਦੀ ਗੱਲ ਨੂੰ ਮੰਨਦਾ, ਉਸ ਤੇ ਪੂਰਾ ਉਤਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।